ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Punjab 19 news ਚੈਨਲ। ਪੇਸ਼ ਹਾਂ ਇੱਕ ਹੋਰ ਵੱਡੀ ਨਵੀਂ ਖਬਰ ਲੈ ਕੇ।
ਭਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਆ ਭਾਜੀ, ਆਪਣਾ ਸ਼ੁਭ ਨਾਮ ਤੇ ਤੁਸੀਂ ਹਰਜਿੰਦਰ ਸਿੰਘ ਦੇ ਕੀ ਲੱਗਦੇ?
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਨਵਜੋਤ ਸਿੰਘ ਹੈ ਜੀ। ਹਰਜਿੰਦਰ ਸਿੰਘ ਮੇਰਾ ਫਰੈਂਡ ਹੀ ਲੱਗਦਾ ਜੀ, ਬਹੁਤ ਕਲੋਜ਼ਲੀ ਫਰੈਂਡ ਹੈ, ਸ਼ੁਰੂ ਤੋਂ ਇਕੱਠੇ ਰਹੇ ਹਾਂ ਅਸੀਂ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਹਰਨੀਤ ਸਿੰਘ ਮੇਰਾ ਬ੍ਰਦਰ ਇਨ ਲਾਅ ਆ, ਨਾਲ ਜਿਹੜਾ ਕੋ ਡਰਾਈਵਰ ਸੀਗਾ।
ਓਕੇ, ਹਰਨੀਤ ਕੋ ਡਰਾਈਵਰ ਜੀ।
ਹਾਂਜੀ, ਉਹ ਮੇਰਾ ਬ੍ਰਦਰ ਇਨ ਲਾਅ ਆ ਜੀ।
ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂਆਤ ਕਰ ਲੈਣੇ, ਕਿਉਂਕਿ ਰਿਊਮਰਾਂ ਦੀ ਜਦੋਂ ਮੈਂ ਗੱਲ ਕੀਤੀ ਨਾ, ਤਾਂ ਉਸ ਹਰਨੀਤ ਨੂੰ ਕਿਹਾ ਜਾ ਰਿਹਾ ਕਿ ਉਹਦਾ ਸਕਾ ਭਰਾ ਹੈ ਜਿਹੜਾ ਮੀਡੀਆ ਤੇ ਚੱਲਿਆ ਹੈਗਾ।
ਹਾਂਜੀ, ਹਾਂਜੀ।
ਹਰਨੀਤ ਅਸਲ ਦੇ ਵਿੱਚ ਹਰਜਿੰਦਰ ਦਾ ਕੀ ਲੱਗਦਾ ਹੈ?
ਇਹ ਜੀ ਸਿਰਫ ਲਾ ਲਓ ਵੀ ਜਿੱਦਣ ਇਹਨਾਂ ਨੇ ਟਰੱਕ ਚਲਾਉਣਾ ਸ਼ੁਰੂ ਕੀਤਾ ਆ, ਮੇਰੇ ਥਰੂ ਹੀ ਹਰਨੀਤ ਨੂੰ ਮੈਂ ਇਹਦੇ ਨਾਲ ਮਿਲਵਾਇਆ ਹਰਜਿੰਦਰ ਦੇ ਨਾਲ। ਇਸ ਤੋਂ ਪਹਿਲਾਂ ਕੋਈ ਬ੍ਰਦਰ ਵਾਲਾ ਕੋਈ ਰਿਲੇਸ਼ਨ ਨਹੀਂ ਆ, ਜਾਣਦੇ ਨਹੀਂ ਸੀਗੇ ਇੱਕ ਦੂਜੇ ਨੂੰ। ਇਹ ਸਰਾਸਰ ਝੂਠ ਹੈ ਜੀ, ਗਲਤ ਐਲੀਗੇਸ਼ਨ ਆ ਜੀ।
ਗਲਤ ਹੈ, ਹਨਾ?
ਇਹ ਸਿਰਫ ਇੱਕ ਡਰਾਈਵਰ ਸੀਗੇ, ਟੀਮ ਸੀਗੀ ਇੱਕ, ਤੇ ਜੋ ਕਿ ਲਾ ਲਓ ਵੀ 3-4 ਮਹੀਨੇ ਪਹਿਲਾਂ ਇਹਨਾਂ ਨੇ ਚਲਾਉਣਾ ਸ਼ੁਰੂ ਕੀਤਾ, ਉਦੋਂ ਇੱਕ ਦੂਜੇ ਨੂੰ ਜਾਣਨਾ ਸ਼ੁਰੂ ਕੀਤਾ।
ਤੇ ਜੀ ਜੀ,
ਭਰਾ ਵਾਲੀ ਗੱਲ ਸਰਾਸਰ ਝੂਠ ਆ ਜੀ।
ਝੂਠ ਹੈ। ਇੱਕ ਮੈਂ ਦਰਸ਼ਕਾਂ ਨੂੰ ਗੱਲ ਕਲੀਅਰ ਕਰਦੇ ਜਾਵਾਂ। ਦਰਸ਼ਕੋ, ਅਸੀਂ ਅੱਜ ਤੋਂ 5-7 ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਉਹਦੇ 'ਚ ਕਿਹਾ ਸੀਗਾ ਕਿ ਗਲਤੀਆਂ ਹੋ ਜਾਂਦੀਆਂ ਨੇ, ਗਲਤੀਆਂ ਕੀਤੀਆਂ ਨਹੀਂ ਜਾਂਦੀਆਂ, ਮਾੜਾ ਸਮਾਂ ਕਿਸੇ ਤੇ ਵੀ ਭਾਰੀ ਪੈ ਜਾਂਦਾ ਹੈ। ਪਿੱਛੇ ਜੇ ਹਾਦਸਾਗ੍ਰਸਤ ਹੋਇਆ ਜਹਾਜ਼, ਕਿਸ ਦੀ ਗਲਤੀ ਸੀ? ਉਹ ਸਿਰਫ ਇੱਕ ਹਾਦਸਾ ਹੋ ਗਿਆ, ਸੈਂਕੜੇ ਲੋਕਾਂ ਦੀ ਜਾਨ ਚਲੀ ਗਈ। ਮਾੜੇ ਸਮੇਂ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਆ ਜਾਂਦਾ ਹੁੰਦਾ ਜੇ। ਪਰ ਤੁਸੀਂ ਬੜੇ ਫੁੱਲ ਪਾਏ, ਉਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ। ਬੜੀਆਂ ਗਾਲਾਂ ਕੱਢੀਆਂ, ਕੋਈ ਗੱਲ ਨਹੀਂ, ਗਾਲਾਂ ਕੱਢਣਾ ਤੁਹਾਡਾ ਐਥਿਕ ਹੋ ਸਕਦਾ ਹੈ, ਸੱਚੀ ਗੱਲ ਕਰਨਾ ਸਾਡਾ ਐਥਿਕ ਹੋ ਸਕਦਾ। ਅਸੀਂ ਆਪਣਾ ਕੰਮ ਕਰਦੇ ਹਾਂ, ਤੁਸੀਂ ਆਪਣਾ ਕੰਮ ਕਰਿਓ। ਬਾਈ ਜੀ, ਮੈਂ ਜਾਨਣਾ ਚਾਹਾਂਗਾ ਹਰਜਿੰਦਰ ਦੇ ਬਾਰੇ ਦੇ ਵਿੱਚ ਕਿ ਹਰਜਿੰਦਰ ਕਿਸ ਤਰ੍ਹਾਂ ਦਾ ਨੌਜਵਾਨ ਸੀਗਾ, ਤੁਹਾਡੇ ਨਾਲ ਵਿਚਰਦਾ ਰਿਹਾ, ਤੁਹਾਡੇ ਨਾਲ ਪ੍ਰੇਮ ਪਿਆਰ ਹੋਵੇਗਾ?
ਜੀ। ਜੀ ਜੀ
ਕਿਉਂਕਿ ਜਦੋਂ ਇੱਕ ਫੋਟੋ ਆਉਂਦੀ ਨਾ, ਉਦੋਂ ਲੋਕ ਕੁਛ ਕੁ ਜਿਹੜੇ ਟਿਕਟੋਕ ਦੇ ਵਿਦਵਾਨ ਹੈਗੇ ਨੇ, ਉਹ ਕਹਿੰਦੇ ਨੇ ਲੈ ਇਹਨੂੰ ਤਾਂ ਕੋਈ ਪਰਵਾਹ ਹੀ ਨਹੀਂ ਸੀਗੀ।
ਜੀ ਜੀ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਜੀ, ਹਰਜਿੰਦਰ ਸਿੰਘ ਨੂੰ ਮੈਂ 2019 ਤੋਂ 2019 ਤੋਂ ਜਾਣਦਾ ਹਾਂ ਜੀ।
ਜੀ
ਮੈਂ ਜਿੰਨਾ ਉਹਨੂੰ ਜਾਣਦਾ, ਜਿੰਨਾ ਉਹਨੂੰ ਪੜ੍ਹਿਆ, ਜਿੰਨਾ ਉਹਦੇ ਬਾਰੇ ਦੱਸ ਸਕਦਾ, ਮੈਂ ਗਰੰਟੀ ਨਾਲ ਇਹ ਚੀਜ਼ ਕਹਿ ਸਕਦਾ, ਸਭ ਤੋਂ ਨਾਈਸ ਪਰਸਨ ਸੀਗਾ ਸਾਡੇ ਗਰੁੱਪ ਦੇ ਵਿੱਚ।
ਜੀ
ਕਿਸੇ ਨੂੰ ਛੋਟਾ ਵੱਡਾ ਭਰਾ ਤੋਂ ਬਿਨਾਂ ਉਹ ਬੰਦਾ ਬੋਲਦਾ ਨਹੀਂ, ਵੀਰ ਜੀ ਤੋਂ ਬਿਨਾਂ ਕਦੇ ਉਹ ਬੰਦਾ ਬੋਲਿਆ ਨਹੀਂ, ਕਦੇ ਉਹ ਬੰਦੇ ਨੇ ਨਸ਼ੇ ਨੂੰ ਹੱਥ ਨਹੀਂ ਲਾਇਆ।
ਜੀ
ਵੈਜੀਟੇਰੀਅਨ ਬੰਦਾ ਉਹ, ਕਦੇ ਨਾਨ ਵੈਜ ਤੱਕ ਨਹੀਂ ਉਹ ਬੰਦੇ ਨੇ ਖਾਧਾ ਜੀ।
ਜੀ
ਸੋ ਕੰਮ ਕਰਨ ਵਾਲਾ, ਮਿਹਨਤੀ, ਆਪਣੇ ਪਰਿਵਾਰ ਬਾਰੇ ਸੋਚਣ ਵਾਲਾ ਬੰਦਾ ਸੀਗਾ ਜੀ ਉਹ, ਤੇ ਉਹਨੂੰ ਅੱਜ ਕਿਤੇ ਦਾ ਕਿਤੇ ਪਹੁੰਚਾ ਦਿੱਤਾ ਗਿਆ ਸਿਰਫ ਇੱਕ ਝੂਠੇ ਐਲੀਗੇਸ਼ਨਾਂ ਤੇ।
ਜੀ
ਕਿਸੇ ਦੇ ਝੂਠ ਨੂੰ ਸੱਚ ਮੰਨ ਕੇ ਸਾਡੇ ਲੋਕਾਂ ਨੇ ਬਹੁਤ ਜ਼ਿਆਦਾ ਫੈਲਾਇਆ। ਜਿੰਨਾ ਅਸੀਂ ਉਸ ਬੰਦੇ ਨੂੰ ਜਾਣਦੇ ਹਾਂ, ਜੇ ਗੱਲ ਆਪਾਂ ਉਹਦੇ ਇਨਸੀਡੈਂਟ ਦੀ ਕਰਦੇ ਹਾਂ, ਹੁਣ ਉਹਨੂੰ ਅਸੀਂ ਜਾਣਦੇ ਹਾਂ, ਮੈਂ ਉਹਨੂੰ ਜਾਣਦਾ ਹਾਂ। ਜਦ ਮੈਂ ਉਹ ਡੈਸ਼ ਕੈਮ ਦੀ ਵੀਡੀਓ ਦੇਖੀ ਆ, ਜਦੋਂ ਐਕਸੀਡੈਂਟ ਹੋ ਗਿਆ, ਜਦੋਂ ਗੱਡੀ ਆ ਕੇ ਵਿੱਚ ਉਹਦੇ ਵੱਜੀ ਆ, ਉਹ ਟੋਟਲ ਸ਼ੌਕ ਦੇ ਵਿੱਚ ਸੀਗਾ ਜੀ।
ਹੂੰ
ਤੁਸੀਂ ਉਹਦੇ ਚਿਹਰੇ ਤੋਂ ਪੜ੍ਹ ਸਕਦੇ ਆ, ਉਹਦਾ ਬਿਲਕੁਲ ਰੰਗ ਉੱਡ ਚੁੱਕਿਆ ਸੀਗਾ।
ਜੀ
ਠੀਕ ਹੈ ਜੀ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਲੋਕਾਂ ਨੇ ਕਿਹੜੇ ਹਿਸਾਬ ਨਾਲ ਉਹਨੂੰ ਜੱਜ ਕਰ ਲਿਆ ਕਿ ਉਹਨੇ ਕੋਈ ਇਮੋਸ਼ਨ ਹੀ ਨਹੀਂ ਸ਼ੋਅ ਕੀਤੇ।
ਉਹ ਤਾਂ ਬਿਲਕੁਲ ਜਿੱਦਾਂ ਇੱਕਦਮ ਬੰਦੇ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਜਾਣੀ, ਉਹ ਕੰਮ ਹੋਇਆ। ਮੈਂ ਖੁਦ ਟਰੱਕ ਚਲਾਉਣਾ, ਮਾੜਾ ਜਿਹਾ ਟਰੱਕ ਐ ਹਿੱਲ ਜਾਵੇ ਨਾ ਸਾਡੇ ਕੋਲ ਤੇ ਦਿਲ ਕੰਬ ਜਾਂਦਾ ਜੀ। ਠੀਕ ਹੈ ਜੀ। ਹੁਣ ਸਾਨੂੰ ਉਹਦੇ ਚਿਹਰੇ ਤੋਂ ਸਰਾਸਰ ਤੇ ਸਾਫ਼-ਸਾਫ਼ ਦਿਖ ਰਿਹਾ ਕਿ ਉਸੇ ਟਾਈਮ ਸ਼ੌਕ ਦੇ ਵਿੱਚ ਚਲਾ ਗਿਆ, ਜਿੱਦਾਂ ਕਿ ਤੁਸੀਂ ਸਟਿਲ ਅੱਜ ਦੇਖ ਸਕਦੇ ਆ। ਅੱਜ ਵੀ ਤਾਂ ਉਹਨੇ ਸਿਰ ਤੇ ਨੀਵਾਂ ਹੀ ਕੀਤਾ ਹੋਇਆ। ਅੱਜ ਕਿੰਨੇ ਕੁ ਇਮੋਸ਼ਨ ਦਿਖਦੇ ਆ ਇਹਨਾਂ ਨੂੰ? ਜੋ ਇਮੋਸ਼ਨ ਉਹਦੇ ਪਹਿਲੇ ਦਿਨ ਤੋਂ ਸੀ, ਉਹੀ ਅੱਜ ਤੋਂ ਨੇ। ਉਹਨੇ ਸੋਚਿਆ ਹੀ ਨਹੀਂ ਸੀਗਾ ਕਿ ਕਦੇ ਜ਼ਿੰਦਗੀ ਦੇ ਵਿੱਚ ਆਹ ਵੀ ਮੋੜ ਆਊਗਾ ਕਿ ਮੈਨੂੰ ਇਸ ਦੁੱਖ ਭਰੇ ਸਮੇਂ ਦੇ ਵਿੱਚੋਂ ਲੰਘਣਾ ਪਊਗਾ। ਉਹ ਬਹੁਤ ਜ਼ਿਆਦਾ ਇਸ ਟਾਈਮ ਡਿਪਰੈਸਡ ਲਾ ਲਓ, ਪਰੇਸ਼ਾਨ ਲਾ ਲਓ, ਘਬਰਾਇਆ ਹੋਇਆ ਆ। ਸੋ ਮੈਨੂੰ ਤੇ ਸਮਝ ਨਹੀਂ ਲੱਗੀ ਕਿ ਲੋਕਾਂ ਨੇ ਕਿਹੜੇ ਹਿਸਾਬ ਨਾਲ ਇਹ ਚੀਜ਼ ਸੋਚ ਲਈ ਕਿ ਜੀ ਉਹਨੇ ਕੋਈ ਇਮੋਸ਼ਨ ਹੀ ਨਹੀਂ ਸ਼ੋਅ ਕੀਤੇ ਜੀ।
ਇਸ ਇਨਸੀਡੈਂਟ ਤੋਂ ਬਾਅਦ ਤੁਹਾਡੀ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਹੁੰਦੀ ਹੋਊਗੀ, ਹਰਜਿੰਦਰ ਦੇ ਨਾਲ ਤੁਹਾਡੀ ਗੱਲਬਾਤ ਹੋਈ ਵਾ?
ਹਰਜਿੰਦਰ ਨਾਲ ਸਾਡੀ ਬ੍ਰਦਰ ਅਰਸ਼ਦੀਪ ਸਿੰਘ ਨੂੰ ਫੋਨ ਆਉਂਦਾ ਜੀ ਤੇ ਇਹਨਾਂ ਨਾਲ ਗੱਲ ਹੁੰਦੀ ਆ। ਤੇ ਹੁਣ ਤੱਕ ਅਸੀਂ ਇਹੋ ਹੀ ਉਹਨੂੰ ਮਤਲਬ ਕਿ ਵਿਸ਼ਵਾਸ ਦਿਵਾ ਰਹੇ ਹਾਂ ਵੀ ਕੋਈ ਨਹੀਂ, ਅਸੀਂ ਹੁਣ ਪਹਿਲੇ ਦਿਨ ਤੋਂ ਭੱਜ ਨੱਠ ਕਰ ਰਹੇ ਸੀਗੇ। ਪਹਿਲਾਂ ਤੇ ਸਾਡੇ ਨਾਲ ਕਿਸੇ ਨੇ ਵੀ ਲਾ ਲਓ ਕੋਈ ਰਾਬਤਾ ਨਹੀਂ ਕੀਤਾ, ਕੋਈ ਮਿਲਿਆ ਨਹੀਂ ਸਾਨੂੰ, ਨਾ ਸਾਡੀ ਕਿਸੇ ਨੇ ਸਹਾਇਤਾ ਕੀਤੀ। ਪਰ ਚਲੋ ਮਹਾਰਾਜ ਵੱਲੋਂ ਵੀ ਜਿਉਂ-ਜਿਉਂ ਅਸੀਂ ਤੁਰਦੇ ਗਏ, ਸਾਡੇ ਨਾਲ ਲੋਕ ਜੁੜਦੇ ਗਏ ਤੇ ਗਾਂਹ ਤੋਂ ਗਾਂਹ ਸਾਡੇ ਨਾਲ ਬੁਲਾਰੇ ਵੀ ਮਿਲਦੇ ਗਏ, ਵਧੀਆ ਪੁਰਾਣੇ ਲੋਕ, ਸਾਡੇ ਪੁਰਾਣੇ ਲੋਕ ਸਾਨੂੰ ਮਿਲਦੇ ਗਏ, ਜਿਨ੍ਹਾਂ ਨੇ ਸਾਨੂੰ ਹੌਲੀ ਹੌਲੀ ਕਰਕੇ ਸਹੀ ਦਿਸ਼ਾ ਵੱਲ ਲੈ ਕੇ ਆਂਦਾ ਕਿ ਠੀਕ ਆ, ਜੋ ਹੋਣਾ ਸੀ ਹੋ ਗਿਆ, ਪਰ ਅਸੀਂ ਤੁਹਾਡੀ ਮਦਦ ਕਰਾਂਗੇ। ਸਾਡਾ ਬੱਚਾ ਆ, ਸਾਡਾ ਭਰਾ ਆ ਜੀ, ਹੁਣ ਅਸੀਂ ਸਾਰੇ ਨਾਲ ਰਲ ਕੇ ਜੋ ਵੀ ਲੀਗਲ ਜੋ ਤਰੀਕਾ ਆ ਲੀਗਲ, ਉਸ ਤਰੀਕੇ ਦੇ ਥਰੂ ਜਾਵਾਂਗੇ ਤੇ ਸਾਡੇ ਭਰਾ ਨੂੰ ਜੋ ਬਣਦੀ ਕਾਰਵਾਈ, ਜੋ ਹੋ ਸਕਦਾ, ਜੋ ਕਾਨੂੰਨ 'ਚ ਬਣਦਾ, ਉਹ ਕਾਰਵਾਈ ਬਿਲਕੁਲ ਅਸੀਂ ਉਹਦੇ ਨਾਲ ਸਹਿਮਤ ਆ। ਪਰ ਜੋ ਉਹਦੇ ਉੱਤੇ ਇਲਜ਼ਾਮ ਲਾਏ ਜਾ ਰਹੇ ਆ, ਕਦੇ ਉਹਦੇ ਉੱਤੇ ਕਤਲ ਦੇ ਕੇਸ ਪਾਏ ਜਾ ਰਹੇ, ਉਹ ਸਰਾਸਰ ਗੱਲਾਂ ਝੂਠੀਆਂ ਨੇ। ਬਹੁਤ ਕੁਝ ਹੋਇਆ ਜੀ।
ਜਿਹੜੇ ਦੋ ਕੇਸਾਂ ਦੀ ਕੋਰਟ 'ਚ ਗੱਲਬਾਤ ਚੱਲ ਰਹੀ, ਉਹਦੀ ਗੱਲ ਕਰ ਰਹੇ?
ਜੀ, ਉਹਦੀ ਗੱਲ ਕਰ ਰਹੇ ਆ। ਜਿਹੜਾ ਉਹਦੇ ਉੱਤੇ ਕਤਲ ਕੇਸ ਪਾਇਆ ਜਾ ਰਿਹਾ, ਉਹ ਸਰਾਸਰ ਝੂਠ ਆ ਜੀ। ਉਹ ਤਾਂ 2024 ਦੇ ਵਿੱਚ ਤੇ ਉਹ ਬੰਦਾ ਕੈਲੀਫੋਰਨੀਆ ਆ ਰਿਹਾ ਜੀ, ਇਸ ਤੋਂ ਪਹਿਲਾਂ ਤਾਂ ਕਦੇ ਕੈਲੀਫੋਰਨੀਆ ਨਹੀਂ ਆਇਆ ਉਹ। ਉਹ ਟਰੱਕ ਚਲਾਉਣਾ ਸ਼ੁਰੂ ਕੀਤਾ, ਫਿਰ ਉਹ ਆਇਆ। ਕਦੇ ਉਹ ਬੰਦਾ ਕੰਮ ਤੋਂ ਘਰੇ, ਘਰ ਤੋਂ ਕੰਮ, ਵੀ ਇੰਨਾ ਕੁ ਵਧੀਆ ਪਰਿਵਾਰਕ ਮੁੰਡਾ ਸੀਗਾ ਵੀ ਉਹਨੂੰ ਬਾਹਰਲੀ ਦੁਨੀਆ ਦੇ ਮਾੜੀ ਸੰਗਤ ਦਾ ਤੇ ਉਹਨੂੰ ਪਤਾ ਹੀ ਨਹੀਂ ਸੀਗਾ ਜੀ ਕੀ ਹੋ ਰਿਹਾ ਕੀ ਨਹੀਂ। ਉਹਨੂੰ ਇਸ ਚੀਜ਼ ਨਾਲ ਕੋਈ ਮਤਲਬ ਹੀ ਨਹੀਂ ਆ ਉਹ ਚੀਜ਼ ਦੇ ਨਾਲ ਉਹਦਾ, ਵੀ ਇੰਨਾ ਵਧੀਆ ਮੁੰਡਾ, ਉਹਦੀ ਇੰਨੀ ਕੁ ਜ਼ਿਆਦਾ ਕੋਸ਼ਿਸ਼ ਕਰ ਦਿੱਤੀ ਗਈ ਹੈ। ਪਿੱਛੇ ਪਰਿਵਾਰ ਜਦੋਂ ਇਕੱਲਾ ਸੁਣਦਾ, ਸਾਡੀ ਗੱਲ ਹੁੰਦੀ ਉਹਨਾਂ ਦੇ ਨਾਲ, ਉਹ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਹਾਲਾਂਕਿ ਅਸੀਂ ਖੁਦ ਪਰੇਸ਼ਾਨ ਹੁੰਦੇ ਆ ਵੀ ਜਿਸ ਬੰਦੇ ਨੂੰ ਤੁਸੀਂ ਜਾਣਦੇ ਨਹੀਂ, ਤੁਸੀਂ ਦੇਖਿਆ ਨਹੀਂ, ਤੁਸੀਂ ਕਿੱਦਾਂ ਇੰਨਾ ਝੂਠ ਬੋਲ ਸਕਦੇ ਆ? ਆਖਰ ਨੂੰ ਸਭ ਨੇ ਮਰਨਾ, ਮਹਾਰਾਜ ਨੂੰ ਜਾਨ ਦੇਣੀ ਹੈ। ਸਾਡੀ ਕਮਿਊਨਿਟੀ ਨੇ ਇੰਨੀਆਂ ਗਾਲਾਂ ਕੱਢੀਆਂ ਟਿਕਟੋਕ ਤੇ ਲਾਈਵ ਹੋ ਹੋ ਕੇ ਮੁੰਡਿਆਂ ਨੇ। ਮੈਂ ਕਹਿੰਦਾ ਜੀ, ਜਿੰਨਿਆਂ ਨੇ ਵੀਡੀਓ ਪਾਈਆਂ, ਜੋ ਕੁਝ ਕੀਤਾ, ਸਾਨੂੰ ਆਪਣੇ ਉਹ ਲਾਇਸੈਂਸ ਨੰਬਰ ਦੇ ਦੇਣ, DMV ਦੇ ਵਿੱਚੋਂ ਰੈਕੋਰਡ ਕਢਾਵਾਂਗੇ ਤੇ ਦੇਖਾਂਗੇ ਵੀ ਇਹ ਜਿੰਨੇ ਸਾਡੇ ਮਤਲਬ ਕਿ ਉਹਨੂੰ ਜੱਜ ਕਰ ਰਹੇ ਆ ਨਾ, ਇਹ ਕਿੰਨੇ ਕੁ ਟ੍ਰੇਨਡ ਤੇ ਪ੍ਰੋਫੈਸ਼ਨਲ ਡਰਾਈਵਰ ਨੇ, ਅਸੀਂ ਦੇਖਾਂਗੇ। ਇਹਨਾਂ ਸਭ ਦੇ ਉੱਤੇ ਟਿਕਟਾਂ ਨੇ, ਸਭ ਨੇ ਗਲਤੀਆਂ ਕੀਤੀਆਂ, ਸਭ ਨੇ ਐਕਸੀਡੈਂਟ ਕੀਤੇ ਆ, ਉਹੀ ਸਾਰਾ ਕੁਝ ਹਰਜਿੰਦਰ ਦੇ ਨਾਲ ਹੋਇਆ। ਸਿਰਫ ਇਹਨੂੰ ਇੱਕ ਪੋਲੀਟੀਕਲ ਮੁੱਦਾ ਬਣਾ ਕੇ ਸਾਡੇ ਮੁੰਡਿਆਂ ਨੂੰ ਐਜ਼ ਅ ਐਗਜ਼ਾਮਪਲ ਯੂਜ਼ ਕੀਤਾ ਜਾ ਰਿਹਾ। ਪਰ ਦੁੱਖ ਵਾਲੀ ਗੱਲ ਇਹ ਆ ਵੀ ਸਾਡੀ ਕਮਿਊਨਿਟੀ ਸਾਡੇ ਬੱਚਿਆਂ ਦੇ ਖੁਦ ਖਿਲਾਫ ਹੋ ਗਈ ਜੀ।
ਅਸੀਂ ਇਹ ਇਹਨਾਂ ਤੋਂ ਐਕਸਪੈਕਟ ਨਹੀਂ ਕੀਤਾ ਸਾਡੀ ਕਮਿਊਨਿਟੀ ਤੋਂ ਵੀ ਇੰਨਾ ਜ਼ਿਆਦਾ ਖਿਲਾਫ ਹੋਣਗੇ ਜੀ। ਬਹੁਤ ਗਲਤ ਕੀਤਾ ਜੀ ਇਹਨਾਂ ਨੇ।
ਚਲੋ ਕੋਈ ਗੱਲ ਨਹੀਂ, ਬਾਕੀ ਖਿਲਾਫ ਵੀ ਨੇ, ਬਾਕੀ ਤੁਹਾਡੇ ਹੱਕ ਦੇ ਵਿੱਚ ਵੀ ਭਾਜੀ ਬਹੁਤ ਜਾਣੇ ਨੇ। ਇਸ ਚੀਜ਼ ਦੀ ਅਸੀਂ ਸ਼ੋਰਟੀ ਦਿੰਨੇ ਆ ਔਰ ਖਾਸ ਕਰਕੇ ਇਸ ਵੀਡੀਓ ਵੇਖਣ ਤੋਂ ਬਾਅਦ, ਕਿਉਂਕਿ ਜਿਹੜੇ ਅਸਲੀ ਜਜ਼ਬਾਤ ਨੇ ਉਹ ਤੇ ਹੋਣੇ ਅੱਗੇ, ਤੇ ਤੂੰ ਕੌਣ ਤੇ ਮੈਂ ਕੌਣ, ਉਹ ਤੇ ਵੀਡੀਓ ਚੱਲਦੀਆਂ ਰਹੀਆਂ। ਭਾਜੀ ਤੁਸੀਂ ਵੀਰ ਦੇ ਹੈਗੇ ਜੇ, ਭੂਆ ਜੀ ਦੇ ਬੇਟੇ।
ਹਾਂਜੀ।
ਤੁਹਾਡੀ ਹਰਜਿੰਦਰ ਦੇ ਨਾਲ ਗੱਲਬਾਤ ਹੋਈ ਹੈ ਇਸ ਇਨਸੀਡੈਂਟ ਤੋਂ ਬਾਅਦ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਣੇ ਕੱਲ ਰਾਤ ਹੀ ਹੋਈ ਗੱਲ ਤੇ ਉਹਨੂੰ ਹੌਸਲਾ ਦਿੱਤਾ। ਉਹ ਥੋੜਾ ਘਬਰਾਇਆ ਆ ਕਿ ਮੈਂ ਜੋ ਉਹਦੇ ਵਿੱਚ ਕੈਂਪ 'ਚ ਉਹ ਚੱਲਦਾ ਹੈ ਟੀਵੀ, ਉਹ ਦਿਨ ਦਾ ਮੇਰੀ ਨਿਊਜ਼ ਚੱਲੀ ਜਾਂਦੀ ਹੈ, ਉਹ ਡਰਦਾ ਉਹ ਚੀਜ਼ ਤੋਂ। ਤੇ ਉਹਨੂੰ ਕਿਹਾ ਕੋਈ ਗੱਲ ਨਹੀਂ, ਹੌਸਲਾ ਰੱਖ, ਕੋਈ ਗੱਲ ਨਹੀਂ, ਤੇ ਬਾਕੀ ਕਾਰਵਾਈ ਅੱਗੇ ਕੇਸ ਚੱਲੂਗਾ ਤੇ ਉਹਦੇ ਵਿੱਚ ਸਾਰਾ ਕੁਝ ਸਾਫ਼ ਹੋ ਜਾਊਗਾ। ਨਾਲੇ ਇੱਕ ਬੇਨਤੀ ਹੈ ਸਾਰੀ ਕਮਿਊਨਿਟੀ ਨੂੰ, ਜੇ ਉਹਦੇ ਨਾਲ ਖੜ ਨਹੀਂ ਸਕਦੇ, ਉਹਦੀ ਕਿਰਦਾਰ ਕੁਸ਼ੀ ਕਰਨੀ ਬੰਦ ਕਰ ਦਿਓ। ਦੂਜੀ ਗੱਲ, ਕੋਈ ਗੋ ਫੰਡ, ਕੋਈ ਉਹਦੇ ਨਾਂ ਦੇ ਪੈਸਾ ਜਾਂ ਕੋਈ ਵੀ ਸੰਸਥਾ ਜਾਂ ਕੋਈ ਵੀ ਆਉਂਦੀ ਅੱਗੇ, ਉਹ ਸਭ ਝੂਠ ਆ, ਕੋਈ ਨਹੀਂ ਆ। ਜੇ ਆਊਗੀ ਉਹ ਆਣ ਕੇ ਅਨਾਉਂਸ ਕੀਤਾ ਜਾਊਗਾ ਬਕਾਇਦਾ ਕਿ ਕਿਹੜੇ ਉਹਨਾਂ ਦੀ ਰਿਸਪੌਂਸਿਬਿਲਟੀ ਚੁੱਕਣ ਦੇ ਆ। ਆ ਪਰਿਵਾਰ ਮੈਂਬਰ ਤੇ ਯਾਰ ਦੋਸਤ ਖੜੇ ਉਹਦੇ, ਜੇ ਕੋਈ ਗੱਲ ਹੋਊਗੀ ਤੇ ਅਸੀਂ ਇਹੋ ਹੀ ਚੈਨਲ ਥਰੂ ਦੱਸ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਪਰਮਾਤਮਾ ਭਲੀ ਕਰੇ ਜੀ। ਬਾਕੀ ਸਾਰੇ ਸਹਿਯੋਗ ਕਰੀਏ ਰਲ ਮਿਲ ਕੇ, ਕਿ ਜਦੋਂ ਕਮਿਊਨਿਟੀ ਦਾ ਮਸਲਾ ਆ ਜਾਂਦਾ ਨਾ, ਫਿਰ ਬਾਈ ਆਪੋ ਜਿਹੜੇ ਮਨਫਾਦ ਨੇ ਉਹ ਪਿੱਛੇ ਰੱਖ ਦਿਆ ਕਰੋ। ਖਾਸ ਕਰਕੇ ਇੱਕ ਮਿੰਟ ਲਾਉਂਦੇ ਹੋ ਤੁਸੀਂ ਕਿਸੇ ਦੀ ਕਿਰਦਾਰ ਕੁਸ਼ੀ ਕਰਨ ਦੇ ਲਈ। ਰਜਾਈਆਂ 'ਚ ਬਹਿ ਕੇ, ਕੰਬਲਾਂ 'ਚ ਬਹਿ ਕੇ, ਏਸੀ ਥੱਲੇ ਬਹਿ ਕੇ ਕਮੈਂਟ ਕਰਨੇ ਸੌਖੇ ਨੇ, ਜਿਹੜੇ ਪਰਿਵਾਰ ਦੇ ਨਾਲ ਬੀਤਦੀ ਹੈ ਨਾ, ਉਹ ਉਹੀ ਜਾਣਦਾ ਹੁੰਦਾ ਹੈ। ਤਾਂ ਕਰਕੇ ਬਹੁਤ ਜ਼ਰੂਰੀ ਨੇ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣੀਆਂ ਤੇ ਅੱਗੇ ਦੇ ਅੱਗੇ ਜਿਹੜੇ ਲੋਕ ਖਾਸ ਕਰਕੇ ਟਿਕਟੋਕ ਦੇ ਵਿਦਵਾਨ ਨੇ, ਉਹਨਾਂ ਤੱਕ ਪਹੁੰਚਾ ਦਿਓ।
ਇਸ ਖਬਰ ਬਾਰੇ ਤੁਹਾਡੇ ਕੀ ਵਿਚਾਰ ਹਨ? ਕਮੈਂਟ ਕਰਕੇ ਜ਼ਰੂਰ ਦੱਸਿਓ।